ਮੇਰਾ ਕੁਝ ਚਿਰ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ, ਜਿਹਦੇ ਨਾਲ ਮੇਰਾ ਸਾਰਾ ਚਿਹਰਾ ਇੱਕ ਪਾਸਾ ਸਾਰਾ ਡੈਮੇਜ ਹੋਇਆ ਵਾ। ਕਹਿਣ ਦਾ ਭਾਵ ਵੀ ਮੇਰਾ ਵੀ ਮੈਂ ਨੱਬੇ ਪਰਸੈਂਟ ਹੈਂਡੀਕੈਪ ਬੰਦਾ ਵਾਂ, ਨੱਬੇ ਪਰਸੈਂਟ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਇਲਾਜ ਕਰਾਇਆ ਜਾਵੇ ਹਾਰਟ ਦਾ ਚੰਗੀ ਤਰ੍ਹਾਂ, ਇੱਕ ਮੇਰੀ ਅੱਖ ਦਾ ਇਲਾਜ ਚੰਗੀ ਤਰ੍ਹਾਂ ਹੋ, ਜਿਹੜਾ ਦਸ ਵੀਹ ਸਾਲ ਮੇਰੇ ਲੰਘ ਜਾਣ, ਮੇਰੀ ਕੁੜੀ ਜਵਾਨ ਹੋ ਜੇ। ਇੱਕ ਮੇਰੀ ਕੁੜੀ ਬਾਰੇ ਸੋਚੋ।
ਗਰੀਬੀ, ਭੁੱਖਮਰੀ ਤੇ ਸਭ ਤੋਂ ਵੱਡੀ ਬਿਮਾਰੀ ਬੰਦੇ ਦਾ ਬਿਮਾਰ ਰਹਿਣਾ। ਅੱਜ ਦੀ ਦੁਨੀਆ ਵਿੱਚ ਜਿੱਥੇ ਪਰੇ ਤੋਂ ਪਰੇ ਦਾਨੀ ਸੱਜਣ ਬੈਠੇ ਹਨ, ਉੱਥੇ ਹੀ ਲੋਕ ਰੋਜ਼ਨੁਮਾ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਿੱਚ ਅਸਮਰੱਥ ਦਿਖਾਈ ਦਿੰਦੇ ਹਨ। ਗਰੀਬ, ਜ਼ਰੂਰਤਮੰਦ ਤੇ ਲਾਚਾਰ ਵਿਅਕਤੀ ਸੋਸ਼ਲ ਮੀਡੀਆ ਤੇ ਅਤੇ ਹੋਰ ਵੱਖ-ਵੱਖ ਸਾਧਨਾਂ ਰਾਹੀਂ ਆਪਣੀ ਦੁੱਖ ਦਰਦ ਭਰੀ ਬੇਬਸੀ ਅਤੇ ਲਾਚਾਰੀ ਦੀਆਂ ਵੀਡੀਓ ਪਾ ਕੇ ਦੁਨੀਆ ਦੇ ਮਹਾਨ ਦਾਨੀਆਂ ਸੱਜਣਾ ਅੱਗੇ ਫਰਿਆਦ ਕਰਦੇ ਹਨ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਬਚਾਇਆ ਜਾ ਸਕੇ। ਇਹੋ ਜਿਹੀ ਇੱਕ ਵੀਡੀਓ ਅਸੀਂ ਪਾ ਰਹੇ ਹਾਂ। ਇਸ ਪਰਿਵਾਰ ਦੀ ਦਰਦ ਭਰੀ ਕਹਾਣੀ ਦੇਖੀ ਨਹੀਂ ਜਾ ਰਹੀ। ਇਹਨਾਂ ਦੇ ਤਿੰਨ ਬੱਚਿਆਂ ਵਿੱਚੋਂ ਦੋ ਬੱਚਿਆਂ ਦੇ ਇਲਾਜ ਨਾ ਹੋਣ ਕਾਰਨ ਮੌਤ ਹੋ ਚੁੱਕੀ ਹੈ ਅਤੇ ਬਾਪ ਦਾ ਵੀ ਐਕਸੀਡੈਂਟ ਦੇ ਵਿੱਚ ਇੱਕ ਪਾਸਾ ਬੁਰੀ ਤਰ੍ਹਾਂ ਡੈਮੇਜ ਹੋ ਚੁੱਕਾ ਹੈ। ਆਓ ਉਸ ਪਰਿਵਾਰ ਦੇ ਮੁਖੀ ਬੇਸਹਾਰਾ ਦੀ ਦੁੱਖ ਭਰੀ ਦਾਸਤਾਨ ਨੂੰ ਉਸ ਦੀ ਜ਼ੁਬਾਨੀ ਦਿਖਾ ਰਹੇ ਹਾਂ। ਸਾਡੀ ਵੀ ਬੇਨਤੀ ਹੈ ਕਿ ਜੋ ਵੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹਨ ਤਾਂ ਨੜਿਨਵੇਂ ਇੱਕ ਛਿਆਲੀ ਚੌਦਾਂ ਨੌ ਸੋਲਾਂ ਤੇ ਗੂਗਲ ਪੇ ਰਾਹੀਂ ਇਹਨਾਂ ਦੀ ਸੇਵਾ ਕਰ ਸਕਦੇ ਹਨ। ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਪਰਿਵਾਰ ਖੁਸ਼ਹਾਲ ਭਰੀ ਜ਼ਿੰਦਗੀ ਬਤੀਤ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਥ ਜੋੜ ਕੇ ਸਭ ਦੇ ਅੱਗੇ ਬੇਨਤੀ ਕਰਦਾ, ਆਪਣੇ ਦਾਨੀ ਸੱਜਣਾ ਅੱਗੇ, ਜਿਹੜੇ ਐਨ ਆਰ ਆਈ ਭੈਣ ਭਰਾਵਾਂ ਅੱਗੇ, ਐਨ ਜੀ ਓ ਵਾਲਿਆਂ ਅੱਗੇ ਤੇ ਜਿਹੜੇ ਹੋਰ ਸਮਾਜ ਸੇਵੀ ਆ, ਉਹਨਾਂ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਮੇਰਾ ਕੁਝ ਚਿਰ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ, ਜਿਹਦੇ ਨਾਲ ਮੇਰਾ ਸਾਰਾ ਚਿਹਰਾ ਇੱਕ ਪਾਸਾ ਸਾਰਾ ਡੈਮੇਜ ਹੋਇਆ ਵਾ। ਅੱਖ, ਕੰਨ, ਨੱਕ, ਬੁੱਲ ਸਭ ਡੈਮੇਜ ਹੋਏ ਆ ਤੇ ਆਹ ਜਿਹੜੀ ਅੱਖ ਸਹੀ ਆ, ਇਹਦੇ 'ਚ ਵੀ ਸੱਟ ਲੱਗ ਗਈ ਸੀ, ਇਹ 'ਚ ਵੀ ਲੈਂਚ ਪਿਆ ਵਾ ਤੇ ਲੈਂਚ ਵੀ ਨਹੀਂ ਡਾਕਟਰ ਪਾਉਂਦੇ ਵੀ ਇਹ ਰਿਕਸੀ ਕੰਮ ਅਸੀਂ ਨਹੀਂ ਪਾਉਣਾ, ਇਹ ਚਿੱਟਾ ਮੋਤੀਆ ਵਿੱਚ ਡਿੱਗ ਸਕਦਾ ਡੇਲੇ ਦੇ। ਇਹ ਵੀ ਬਾਅਦ 'ਚ ਉਹਨਾਂ ਨੇ ਸਾਡੇ ਕੋਲ ਲਿਖਾ ਕੇ ਤੇ ਫੇਰ ਲੈਂਚ ਪਾਇਆ ਪਰ ਓਮ ਪ੍ਰਕਾਸ਼ ਹਸਪੀਟਲੋਂ ਅੱਖ ਦਾ ਆਪਰੇਸ਼ਨ ਹੋਇਆ ਮੇਰਾ। ਹਾਂ, ਉਹਨਾਂ ਨੇ ਸਾਡੇ ਕੋਲ ਕਾਗਜ਼ ਲਿਖਾਇਆ ਸੀ। ਆਹ ਵੇਖੋ, ਆਹ ਕਾਗਜ਼ ਲਿਖਾ ਕੇ ਫੇਰ ਮੇਰਾ ਆਪਰੇਸ਼ਨ ਕੀਤਾ। ਕਹਿਣ ਦਾ ਭਾਵ ਵੀ ਮੇਰਾ ਵੀ ਮੈਂ ਨੱਬੇ ਪਰਸੈਂਟ ਹੈਂਡੀਕੈਪ ਬੰਦਾ ਵਾਂ, ਨੱਬੇ ਪਰਸੈਂਟ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਆਹ ਡਾਕਟਰ ਆਏ ਜੀ ਆ ਪੱਟੀ ਹਸਪੀਟਲ, ਸੱਠ ਪਰਸੈਂਟ ਉਹਨਾਂ ਲਿਖਿਆ ਵਾ ਤੇ ਆਸ਼ੀਸ਼ ਗੁਪਤਾ ਜੀ ਤੀਹ ਪਰਸੈਂਟ ਉਹਨਾਂ ਲਿਖਿਆ, ਨੱਬੇ ਪਰਸੈਂਟ ਮੈਂ ਹੈਂਡੀਕੈਪ ਬੰਦਾ ਵਾਂ। ਇਹ ਡਾਕਟਰਾਂ ਦੀ ਰਿਪੋਰਟ ਤੋਂ ਨੱਬੇ ਪਰਸੈਂਟ ਦਾ ਸਰਟੀਫਿਕੇਟ ਬਣਿਆ ਹੈਂਡੀਕੈਪ ਦਾ, ਵੇਖ ਸਕਦੇ ਤੁਸੀਂ। ਉਹਦੇ ਤੋਂ ਬਾਅਦ ਕੀ ਹੋਇਆ ਵਾ, ਮੈਨੂੰ ਫੇਰ ਅਟੈਕ ਹੋ ਗਿਆ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਯਕਦਮ ਹੀ। ਤਿੰਨ ਵਾਰੀ ਮੈਨੂੰ ਅਟੈਕ ਆ, ਦੋ ਮੇਰੇ ਸਟੰਟ ਪਏ ਆ ਤੇ ਸਟੰਟ ਮੇਰੇ ਕੋਲ ਲਗਾਤਾਰ ਇਕੱਠੇ ਨਹੀਂ ਪਵਾਏ ਗਏ, ਅੱਡ ਅੱਡ ਪਵਾਏ ਸੀ ਗਰਾਈ ਕਰਕੇ, ਘਰ ਘਰ ਦਰ ਦਰ ਮੰਗ ਕੇ ਗਰਾਈ ਕਰਕੇ ਲੈਂਚ ਪਾਏ ਤੇ ਉਹ ਮੇਰੇ ਸੈੱਟ ਨਹੀਂ ਬੈਠੇ, ਮਤਲਬ ਸਟੰਟ ਨਹੀਂ ਸੈੱਟ ਨਹੀਂ ਬੈਠੇ। ਉਹ ਮੈਂ ਇਲਾਜ ਕਰਾਇਆ ਵਾ ਰੰਧਾਵਾ ਹਸਪੀਟਲੋਂ, ਮਾਰ ਰੋਡ। ਇਹ ਅੱਡੋ ਅੱਡ ਦੋ ਸਟੰਟ ਪਵਾਏ ਮੈਂ ਤੇ ਮੇਰਾ ਹੁਣ ਇਲਾਜ ਚੱਲਣ ਦਿਆ ਸੀ ਕੇਅਰਵਿਲ ਹਸਪੀਟਲੋਂ। ਇਹ ਇਕੱਤੀ ਦਸ ਦੋ ਹਜ਼ਾਰ ਤੇਈ ਦੀ ਮੈਂ ਦਵਾਈ ਲਿਆਂਦੀ ਆ, ਸੱਤ ਅੱਠ ਹਜ਼ਾਰ ਦੀ ਦਵਾਈ ਹੁੰਦੀ, ਮੇਰੇ ਕੋਲ ਦਵਾਈ ਨਹੀਂ ਲਿਆਂਦੀ ਜਾਂਦੀ। ਤੇ ਆਰਥਿਕ ਤੰਗੀ ਮੈਨੂੰ ਬਹੁਤ ਜ਼ਿਆਦਾ ਆ ਗਈ ਆ। ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਹੀ ਵੀਡੀਓ ਪਾਉਣੀ ਪਵੇ। ਮੈਂ ਪਾਈ ਕਿਹੜੀ ਮਜਬੂਰੀ ਨਾਲ ਮੈਂ ਤੁਹਾਨੂੰ ਦੱਸ ਦਿੰਦਾ। ਮੇਰੀ ਇੱਕੋ ਬੇਟੀ ਆ। ਪਹਿਲਾਂ ਮੇਰਾ ਇੱਕ ਬੇਟਾ, ਉਹਦੀ ਡੈਥ ਹੋ ਗਈ ਆ, ਇੱਕ ਬੇਟੀ ਦੀ ਡੈਥ ਹੋ ਗਈ ਆ ਤੇ ਇੱਕੋ ਮੇਰੀ ਬੇਟੀ ਆ ਤੇ ਘਰ ਦੀ ਮੇਰੀ ਵੀ ਠੀਕ ਨਹੀਂ ਰਹਿੰਦੀ। ਤੇ ਨੱਬੇ ਪਰਸੈਂਟ ਹੈਂਡੀਕੈਪ ਮੈਂ ਬੰਦਾ ਵਾਂ ਤੇ ਉੱਤੋਂ ਮੈਨੂੰ ਅਟੈਕ ਹੋਇਆ ਵਾ, ਸਟੰਟ ਪਏ ਉਹ ਸੈੱਟ ਨਹੀਂ ਬੈਠਾ, ਦਰਦ ਮੇਰੇ ਇੰਨੀ ਹੁੰਦੀ ਦਸ ਕਦਮ ਮੈਂ ਤੁਰ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਇਲਾਜ ਕਰਾਇਆ ਜਾਵੇ ਹਾਰਟ ਦਾ ਚੰਗੀ ਤਰ੍ਹਾਂ, ਇੱਕ ਮੇਰੀ ਅੱਖ ਦਾ ਇਲਾਜ ਚੰਗੀ ਤਰ੍ਹਾਂ ਜਿਹੜਾ ਦਸ ਵੀਹ ਸਾਲ ਮੇਰੇ ਲੰਘ ਜਾਣ, ਮੇਰੀ ਕੁੜੀ ਜਵਾਨ ਹੋ ਜੇ। ਇੱਕ ਮੇਰੀ ਕੁੜੀ ਬਾਰੇ ਸੋਚੋ, ਇਹਦੇ ਆਉਣ ਵਾਲੇ ਸਮੇਂ ਦਾ ਸੋਚੋ। ਇੱਕ ਆਰਥਿਕ ਮੈਨੂੰ ਬੜੀ ਤੰਗੀ ਆ, ਕੋਈ ਮੇਰੀ ਉਸ ਤਰ੍ਹਾਂ ਹੈਲਪ ਕੀਤੀ ਜਾਵੇ। ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਆਪਣੇ ਵੀਰਾਂ ਅੱਗੇ, ਐਨ ਆਰ ਆਈ ਭੈਣ ਭਰਾਵਾਂ ਅੱਗੇ, ਦਾਨੀ ਸੱਜਣਾ ਅੱਗੇ, ਐਨ ਜੀ ਓ ਵਾਲਿਆਂ ਅੱਗੇ, ਹੋਰ ਸਮਾਜ ਸੇਵੀ ਅੱਗੇ, ਮੇਰਾ ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ, ਸਾਨੂੰ ਤੁਸੀਂ ਬਚਾ ਲਓ, ਰੱਖ ਲਓ, ਇਹ ਤੁਹਾਡੇ ਹੱਥ ਜੇ। ਬਾਕੀ ਸਾਡਾ ਸੋਚੋ ਕੁਛ। ਇਸ ਵਕਤ ਅਸੀਂ ਬਹੁਤ ਜ਼ਿਆਦਾ ਮਜਬੂਰ ਜੇ, ਬਹੁਤ ਜ਼ਿਆਦਾ ਫਸੇ ਜੇ। ਕਿਸੇ ਵੇਲੇ ਤੇ ਮੇਰਾ ਜੀਅ ਕਰਦਾ ਵੀ ਇਹਦੇ ਨਾਲੋਂ ਮਰ ਜਾਈਏ ਤੇ ਉਹ ਚੰਗਾ ਵਾ, ਗੱਡੀ ਥੱਲੇ ਆਣ ਕੇ ਮਰ ਜਾਈਏ ਜਾਂ ਹੋਰ ਕਿਸੇ ਤਰੀਕੇ ਨਾਲ ਮਰ ਜਾਈਏ, ਕਿਉਂਕਿ ਮੈਨੂੰ ਆਪਣੀ ਬੇਟੀ ਵੱਲੇ ਵੇਖ ਕੇ ਬੜਾ ਕਿਸੇ ਵੇਲੇ ਰੋਣ ਆਉਂਦਾ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਇਹ ਵਕਤ ਮਰਨ ਤੋਂ ਅਸੀਂ ਮਜਬੂਰ ਹੋਏ ਜੇ। ਆਰਥਿਕ ਤੰਗੀ ਬਹੁਤ ਜ਼ਿਆਦੀ ਆ ਤੇ ਬਾਅਦ ਤੁਹਾਨੂੰ ਹੱਥ ਜੋੜ ਕੇ ਇਹੋ ਬੇਨਤੀ ਮੇਰੀ ਬਾਰ-ਬਾਰ ਆ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀ ਬਾਂਹ ਫੜੋ ਤੇ ਸਾਡੀ ਮਦਦ ਕਰੋ, ਸਾਡੇ ਬਾਰੇ ਸੋਚੋ ਤੇ ਮੇਰੀ ਧੀ ਬਾਰੇ ਸੋਚੋ। ਸਤਿ ਸ੍ਰੀ ਅਕਾਲ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ- ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ।